ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ, ਤੋਕੜ ਗੱਬਣ, ਤੇ ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਹਾਂਜੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਕੁਲਦੀਪ ਸਿੰਘ ਹੈ ਜੀ, ਪਿੰਡ ਸੁਖਾਨੰਦ ਦਾ ਜੀ। ਤੇ ਖੇਤਾਂ 'ਚ ਘਰ ਹੈ ਮੇਰਾ, ਕੋਠੇ ਵਾਲਾ ਕੱਚਾ ਰਾਹ ਵੱਜਦਾ ਜੀ।
ਠੀਕ ਹੈ ਬਾਈ।
ਭਗਤਾ ਭਾਈ ਕਾ ਸ਼ਹਿਰ ਜੀ ਆਪਾਂ ਤੋਂ ਪੈਂਦਾ ਹੈਗਾ 5 ਕਿਲੋਮੀਟਰ ਬਾਹਰ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
94171 ਜੀ 10523।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਵੀ ਹੈ?
ਇਹ ਪਹਿਲੇ ਸੂਏ ਸੂਈ ਵੀ ਹੈ ਜੀ ਇਹ।
ਦੂਜੇ ਵਾਸਤੇ ਗੱਬਣ?
ਹਾਂਜੀ, ਦੂਜੇ ਵਾਸਤੇ ਗੱਬਣਾ, 5 ਮਹੀਨੇ ਗੱਬਣਾ।
ਚੈੱਕ ਪਾਸ?
ਹਾਂਜੀ, ਚੈੱਕ ਕਰਵਾਈ ਵੀ ਹੈ ਤੇ 10 ਕਿਲੋ ਦੁੱਧ ਆ ਜੀ।
ਨੈਟ ਤਿਆਰ ਆ ਬਾਈ?
ਹਾਂਜੀ ਹਾਂਜੀ।
ਇੱਕ ਗੱਲ ਬਾਈ ਦੀ ਖਾਸੀਅਤ ਆ ਬਾਈ, ਜਿੰਨਾ ਦੁੱਧ ਦੱਸਤਾ ਓਨਾ ਹੀ ਹੋਊਗਾ।
ਹਾਂਜੀ ਹਾਂਜੀ, ਇਹਨੇ ਆਪਾਂ ਚਾਰ ਡੰਗ ਚੋ ਲਈ ਜੀ ਹੁਣ ਘਰੇ। ਉਹ ਨਹੀਂ ਕੋਈ ਚੱਕਰ।
ਪਹਿਲਾਂ ਬਾਈ ਘਰੇ ਲਿਆ ਕੇ ਚਾਰ ਡੰਗ ਚੋ ਕੇ ਫੇਰ ਬਾਈ ਵੀਡੀਓ ਪਾਉਂਦਾਗਾ।
ਧਾਰ ਧੂਰ ਵਧੀਆ ਪੋਲੀ ਹੈ। ਹਾਂਜੀ।
ਐ ਨੀ ਵੀ ਅੱਜ ਹੀ ਲਿਆ ਕੇ ਅੱਜ ਹੀ ਵੀਡੀਓ ਪਾ।
ਹਾਂਜੀ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਦੁੱਧ ਵੀ ਚੰਗਾ, ਗੱਬਣ ਵੀ ਆ, ਚੈੱਕ ਪਾਸ ਆ, ਵੱਡਾ ਕੱਦ ਆ, ਫੇਸ ਬਿਊਟੀ ਕਮਾਲ ਦੀ ਆ, ਬੋਦੀ ਬਾਦੀ ਬਹੁਤ ਚੰਗੀ ਆ। ਬਾਕੀ ਤੋਰਾ ਤਾਰਾ ਬੈਠਦਾ ਚੰਗਾ, ਅਡਰ ਵੀ ਬਾਈ ਕਮਾਲ ਦਾ, ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ। ਚਵਾਈ ਕਿਵੇਂ ਆ?
ਚਵਾਈ ਪੋਲੀ ਹੈ ਜੀ ਪੂਰੀ।
ਪੂਰੀ ਪੋਲੀ ਆ?
ਪੂਰੀ ਪੋਲੀ।
ਠੰਡੀ ਵੀ ਆ?
ਹਾਂਜੀ ਹਾਂ, ਸੀਲ ਪੂਰੀ।
ਠੀਕ ਆ, ਪੂਰੀ ਠੰਡੀ ਸੀਲ ਆ, ਕੱਦ ਵੱਡ, ਰੰਗ ਰੂਪ, ਅਡਰ ਆ ਜਿਹੜਾ ਕਮਾਲ ਆ। ਤੇ ਜਿਹੜਾ ਆਪਣਾ ਵੀਡੀਓ ਬਣਾਉਣ ਦਾ ਟਾਈਮ ਆ ਤਕਰੀਬਨ ਬਾਈ
ਹਾਂਜੀ, ਲੇਵਾ ਸ਼ਾਮ ਨੂੰ ਇਹ ਪੂਰਾ ਫੁੱਲ ਭਰ ਜਾਂਦੀ ਹੈ ਜੀ ਇਹ।
11:48 ਹੋ ਗਏ, ਉਸ ਹਿਸਾਬ ਨਾਲ ਜੱਜਮੈਂਟ ਕਰਿਓ। ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਅਡਰ ਵੀ ਨੇੜੇ ਤੋਂ ਚੈੱਕ ਕਰਵਾਉਂਦੇ ਆ। ਬਾਕੀ ਸ਼ਾਮ ਨੂੰ ਬਾਈ ਕਹਿੰਦਾ ਫਸ ਕੇ ਖੜ ਜਾਂਦੀ ਅਡਰ ਵਧੀਆ।
ਹਾਂਜੀ ਹਾਂਜੀ, ਉਹ ਨਹੀਂ ਕੋਈ ਚੱਕਰ। ਉਹ ਵੀ ਨਾ ਇਹ ਸੀਲ ਆ ਜੀ ਪੂਰੀ, ਐ ਜਿਵੇਂ ਮਰਜ਼ੀ ਹੱਥ ਫੇਰੀ ਜਾਓ ਲੈ।
ਜਿਵੇਂ ਮਰਜ਼ੀ।
ਜਿਵੇਂ ਮਰਜ਼ੀ ਲੈ ਥਣ ਖਿੱਚੀ ਚੱਲੋ ਇਹਦੇ ਲੈ। ਕੋਈ ਡੱਕਾ ਨਹੀਂ ਉਹਨੂੰ ਭੋਰਾ ਵੀ।
ਕਹਿੰਦੀ ਕੁਛ ਨਹੀਂ ਕਰਮ ਵਾਲੀ। ਮੁੱਲ ਬਾਈ ਇਹਦਾ?
ਇਹਦਾ ਮੁੱਲ ਜੀ ਦੋ ਘੱਟ 50,000 ਹੈ, 48,000 ਰੁਪਈਆ ਮੁੱਲ ਆ ਜੀ ਇਹਦਾ।
48,000 ਰੁਪਈਆ ਮੁੱਲ ਆ।
ਬਾਕੀ ਕਿਰਾਏ ਜੋਗਾ ਕੋਈ ਮੰਨ ਕੇ ਚੱਲ ਆਪਾਂ ਉਹਦੇ ਚੋਂ ਵੀ ਮਾਣ ਤਾਨ ਕਰ ਦਾਂਗੇ, ਗੱਡੀ ਆਪਣੇ ਕੋਲੇ ਆਪ ਦੂਈ ਹੈ।
ਠੀਕ ਆ, ਕਿਰਾਏ ਤੇ ਬਾਈ ਦੀ ਗੱਡੀ ਆਪਦੀ ਆ, ਬਾਈ ਛੱਡ ਆਊਗਾ, ਤੇਲ ਜੇ ਤੇ ਛੱਡ ਆਊਗਾ।
ਹਾਂਜੀ ਹਾਂਜੀ, ਉਹ ਕੋਈ ਚੱਕਰ ਨਹੀਂ, ਕਰ ਲਾਂਗੇ।
ਠੀਕ ਆ ਬਾਈ। ਅੱਗੇ ਵੀਰੇ 2 ਨੰਬਰ।
ਇਹ ਪਹਿਲੇ ਸੂਏ ਸੂਈ ਵੀ ਹੈ ਜੀ ਇਹ ਆਪਣੇ ਕੋਲੇ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ 1.5 ਮਹੀਨਾ ਹੋ ਗਿਆ, ਆਪਣੇ ਕੋਲੇ ਘਰੇ ਹੀ ਸੂਈ ਸੀ ਇਹ।
ਠੀਕ ਆ।
ਤੇ ਇਹ ਘਰੇ ਹੀ ਰੱਖੀ ਵੀ ਸੀ।
ਬੱਚਾ ਇਹਦਾ?
ਬੱਚਾ ਮਰ ਗਿਆ ਜੀ, ਇਹਦੇ ਮਗਰ ਵੱਛਾ ਸੀਗਾ।
ਠੀਕ ਆ।
ਤੇ ਪਹਿਲਾਂ ਤਾਂ ਸੀਗਾ ਇਹਦੇ ਥੱਲੇ 26 ਕਿਲੋ ਦੁੱਧ ਜੀ। ਤੇ ਹੁਣ 22 ਕਿਲੋ ਦੁੱਧ ਮਿਣ ਕੇ ਦੇਵਾਂਗੇ।
ਨੈਟ ਤਿਆਰ ਆ?
ਜਮਾਂ ਤਿਆਰ ਹੈ, ਭਾਵੇਂ ਚਾਰ ਡੰਗ ਚੋ ਕੇ ਲੈ ਜਾਓ ਜੀ।
ਬਹੁਤ ਠੀਕ ਆ ਬਾਈ।
ਹਾਂਜੀ।
ਘਰ ਦੀ ਹੋਈ ਵਹਿੜ ਆ ਬਾਈ?
ਹਾਂਜੀ, ਘਰ ਦੀ ਵਹਿੜ ਹੀ ਬਸ।
ਫੇਸ ਬੜਾ ਚੰਗਾ, ਪ੍ਰਿੰਟ ਪ੍ਰੁੰਟ ਬਹੁਤ ਚੰਗਾ, ਕੱਦ ਵੱਡ ਚੰਗਾ, ਯਾਦ ਬਰੀਡ ਫੁੱਲ ਚੰਗੀ ਆ, ਥਣ ਚੰਗਾ ਲੱਗਿਆ। ਚਵਾਈ ਕਿਵੇਂ ਆ?
ਚਵਾਈ ਚੁਈ ਪੂਰੀ ਵਧੀਆ, ਦੋਨੇ ਪਾਸੇ ਬਹਿ ਕੇ ਚੋਣੇ ਆ, ਉਹ ਨਹੀਂ ਕੋਈ ਡੱਕਾ।
ਖੋਲ ਲਾ, ਤੋਰ ਕੇ ਦਿਖਾ ਦੇ। ਦੋਨੇ ਪਾਸੇ ਬਾਈ ਕਹਿੰਦਾ ਬਹਿ ਕੇ ਚੋ ਲਈ ਦੀ ਆ, ਕੋਈ ਚੱਕਰ ਹੀ ਨਹੀਂਗਾ। ਯਾਦ ਬਰੀਡ ਫੁੱਲ ਆ, ਪ੍ਰਿੰਟ ਪ੍ਰੁੰਟ ਬਹੁਤ ਚੰਗਾ, ਥਣ ਲੇਵਾ ਚੰਗਾ, ਫੇਸ ਬਿਊਟੀ ਕਮਾਲ ਦੀ ਆ, ਬੋਦੀ ਬਾਤੀ ਚੰਗੀ ਆ। ਸਨੱਖ ਪੁਣਾ ਜਿਹੜਾ ਵਹਿੜ ਦੇ ਵਿੱਚ ਬਾਈ ਬਹੁਤ ਆ।
ਹਾਂਜੀ, ਇਹ ਖਰਾਬ ਖਰੂ ਨਹੀਂ ਕਰਦੀ ਜੀ ਇਹ ਜਮੀ।
ਠੀਕ ਆ, ਮੁੱਲ ਕੀ ਇਹਦਾ?
ਇਹਦਾ ਮੁੱਲ ਜੀ ਹੈਗਾ 70,000 ਰੁਪਈਆ ਜੀ।
ਮਾਣ ਤਾਣ ਹੋ ਜੂ?
ਹਾਂਜੀ ਹਾਂਜੀ, ਕੀਤਾ ਜਾਊਗਾ।
70,000 ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂਜੀ ਹਾਂਜੀ
ਸੁਨੱਖੀ ਹੈ ਬੈੜ, ਫੇਸ ਫੂਸ ਬੋਦੀ ਬਾਦੀ ਪ੍ਰਿੰਟ ਫਰੰਟ, ਪਹਿਲਾ ਸੂਆ।
ਹਾਂਜੀ, ਪਹਿਲਾ ਸੂਆ ਜੀ ਇਹ। ਇਹਨੇ ਵੀ ਕੋਈ ਨਾ ਮੋਬਾਈਲ ਤੋਂ ਡਰਦੀਆਂ ਗੱਲਾਂ ਲੈ, ਉਹ ਨਹੀਂ ਕੋਈ ਡੱਕਾ ਜਮਾਂ ਹੀ ਲੈ।
ਲੈ ਕੋਈ ਚੱਕਰ ਹੀ ਨਹੀਂ।
ਨਾ ਜੀ ਨਾ, ਜਮਾਂ ਹੀ ਨਹੀਂ, ਧਾਰ ਧੂਰ ਵਧੀਆ ਪੋਲੀ ਹੈ।
ਸਹੀ ਗੱਲ ਆ। ਆਰਡਰ ਵੀ ਚੰਗਾ, ਬਾਕੀ ਟਾਈਮ ਆ ਜਿਹੜਾ ਉਹ ਨੋਟ ਕਰ ਲਿਓ ਜੀ।
ਮੋਬਾਈਲ ਤੋਂ ਡਰਦੀਆਂ ਜੀ ਇਹ ਬਸ। ਹਾਂਜੀ, ਲੇਵਾ ਵੀ ਪੂਰਾ ਫੁੱਲ ਬਣਾਉਂਦੀ ਹੈ।
ਠੀਕ ਆ ਬਾਈ। ਤੇ ਠੰਡੀ ਸੀਲ ਦੋਨੇ ਆ। ਤੇ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।